ਇਹ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ ਦੀਆਂ ਤਸਵੀਰਾਂ ਸੀਗੀਆਂ, ਜਿਨ੍ਹਾਂ ਨੂੰ ਸਰੋਪਾ ਜਿਹੜਾ ਪਾਇਆ ਗਿਆ ਬਾਬਾ ਰਾਏ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ। ਉਹਨਾਂ ਦੇ ਪਿੰਡ ਹਵਾਰਾ ਦੇ ਵਿੱਚ ਮੌਜੂਦ ਆ। ਇਹ ਉਹ ਪਿੰਡ ਹੈ ਜਿੱਥੋਂ ਉਹ ਨੌਜਵਾਨ ਪੈਦਾ ਹੋਇਆ, ਜਿਸ ਦੇ ਵਿੱਚ ਕੋਈ ਜਜ਼ਬਾ ਸੀਗਾ, ਹੌਸਲਾ ਸੀਗਾ, ਬੜੀਆਂ ਚੀਜ਼ਾਂ ਨੂੰ ਦੇਖ ਕੇ ਉਹ ਅੱਗੇ ਵੱਲ ਵਧੇ।
ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੀ ਮਾਤਾ ਜੀ ਦੀ ਹਾਲਤ ਦੇਖਦਿਆਂ ਹੋਇਆਂ ਉਹਨਾਂ ਨੂੰ ਰਿਹਾ ਕੀਤਾ ਜਾਵੇ। ਜੇ ਰਿਹਾ ਨਹੀਂ ਕਰਦੇ, ਪੈਰੋਲ 'ਤੇ ਭੇਜ ਕੇ ਇੱਕ ਵਾਰੀ ਇੱਥੇ ਭੇਜਿਆ ਜਾਵੇ, ਆਪਣੀ ਮਾਤਾ ਜੀ ਨਾਲ ਮਿਲ ਜਾਣ। ਇਹ ਸਾਡੀ ਪੰਥ ਨੂੰ ਅਪੀਲ ਆ ਵੀ ਆਓ ਵੀ ਹੀਰਾਂ ਘੱਤ ਕੇ ਹਵਾਰਾ ਪਿੰਡ ਦੇ ਵਿੱਚ ਪਹੁੰਚੋ, ਪਤਾ ਲੱਗੇ ਲਾਈਨਾਂ ਲੱਗੀਆਂ ਹੁਣ ਵੀ ਇੱਥੇ ਮਾਤਾ ਜੀ ਆਏ ਹੋਏ ਨੇ ਤੇ ਭਾਈ ਜਗਤਾਰ ਸਿੰਘ ਹਵਾਰੇ ਦਾ ਇਹ ਪਿੰਡ ਆ। ਨਿਸ਼ਾਨ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ ਬਹੀਰਾਂ ਲੈ ਕੇ ਆ ਜਾਓ। ਉਹ ਕਈ ਸਾਲਾਂ ਤੋਂ ਉਡੀਕ ਰਹੇ ਨੇ ਆਪਦੇ ਪੁੱਤ ਨੂੰ ਵੀ ਮੇਰਾ ਪੁੱਤ ਆਵੇ ਮਿਲੇ, ਤੇ ਅਸੀਂ ਕਹਿੰਦੇ ਵੀ ਪੈਰੋਲ ਹੀ ਦੇ ਦਿਓ।
ਵੀ ਕਿੰਨੀ ਚੜ੍ਹਦੀ ਕਲਾ ਵਾਲਾ ਘਰ ਆ, ਜਿਨ੍ਹਾਂ ਨੇ ਏਡੇ ਵੱਡੇ ਯੋਧੇ, ਇੱਕ ਕੌਮ ਦੇ ਜਰਨੈਲ ਨੂੰ ਜਨਮ ਦਿੱਤਾ। ਇੱਕ ਉਹ ਜਰਨੈਲ ਜਿਹੜਾ ਅੱਜ ਅਕਾਲ ਤਖਤ ਸਾਹਿਬ ਦਾ ਜਥੇਦਾਰ ਪੂਰੀ ਕੌਮ ਨੇ ਨਵਾਜਿਆ।
ਬਹੁਤ ਸਕੂਨ ਮਿਲਿਆ ਇੱਥੇ ਪਹੁੰਚ ਕੇ। ਹਵਾਰਾ ਸਾਹਿਬ ਦੇ ਜਿਹੜਾ ਇਹ ਘਰ ਆ ਉਹਨਾਂ ਦਾ ਨਿਵਾਸ ਸਥਾਨ। ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਇੱਥੇ ਆਏ ਆ, ਪਰ ਉਸ ਟਾਈਮ ਜਿੰਦਾ ਲੱਗਿਆ ਹੋਇਆ ਸੀਗਾ। ਅੱਜ ਮਾਤਾ ਜੀ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਦੇ। ਸ਼ਹੀਦ ਭਾਈ ਬਲਦੇਵ ਸਿੰਘ ਬੱਬਰ, ਇਹ ਉਹਨਾਂ ਦੇ ਭਰਾਤਾ ਜੀ ਨੇ, ਇਹਨਾਂ ਨੂੰ ਵੀ ਸਨਮਾਨ ਕੀਤਾ। ਤੇ ਯੂਰਪ ਦੀਆਂ ਸੰਗਤਾਂ ਵੱਲੋਂ, ਆਪਣੇ ਅਮਰੀਕਾ ਦੀ ਸੰਗਤ ਵੱਲੋਂ ਤੇ ਜਰਮਨ ਭਾਈ ਪ੍ਰਤਾਪ ਸਿੰਘ ਜੀ ਵੱਲੋਂ, ਹੋਰ ਵੀ ਇੱਥੇ ਜਿਹੜੇ ਹੈਗੇ ਨੇ ਸਿੰਘ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਨਮਾਨ ਭੇਜਿਆ ਵਾ। ਸਰਕਾਰ ਚਾਹੇ ਉਹਨੂੰ ਲੱਖ ਅੱਤਵਾਦੀ ਕਹੇ, ਚਾਹੇ ਕੁਛ ਕਹੇ, ਪਰ ਜਿਹੜਾ ਪੰਥ ਆ ਉਹਨਾਂ ਨੇ ਉਹਨਾਂ ਨੂੰ ਜਥੇਦਾਰ ਦਾ ਮਾਣ ਬਖਸ਼ ਕੀਤਾ। ਮਾਣ ਆ ਪੂਰੇ ਪੰਥ ਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ।
ਤੇ ਅੱਜ ਜੇ ਉਹਨਾਂ ਦੀ ਬਜ਼ੁਰਗ ਮਾਤਾ ਇੱਕ ਸਮਾਂ ਦੇਖ ਸਕਦੇ ਵੀ ਮਾਤਾ ਬੋਲ ਵੀ ਨਹੀਂ ਸਕਦੀ, ਸਿਰਫ ਦੇਖ ਸਕਦੀ। ਅੱਗੋਂ ਇਹ ਨਹੀਂ ਪਤਾ ਵੀ ਪਛਾਣਦੀ ਹੈ ਜਾਂ ਨਹੀਂ ਪਛਾਣਦੀ, ਉਹ ਤੇ ਗੁਰੂ ਨੂੰ ਪਤਾ ਹੈ। ਇਹ ਸਮੇਂ ਦੇ ਵਿੱਚ ਜੇ ਕੌਮ ਨਹੀਂ ਨਾਲ ਖੜੇਗੀ ਤੇ ਕਦੋਂ ਖੜੇਗੀ?
ਵੀ ਉਹਨਾਂ ਨੂੰ ਰਿਹਾ ਕਰੋ, ਉਹਨਾਂ ਦੀ ਪੈਰੋਲ ਦਿਓ। ਜੇ ਕਿਸੇ ਚੀਜ਼ ਦੀ ਜ਼ਮਾਨਤ ਦੀ ਜ਼ਰੂਰਤ ਆ, ਮੈਨੂੰ ਫੜ ਕੇ ਜੇਲ੍ਹ 'ਚ ਕਰ ਦਿਓ, ਉਹਨਾਂ ਦੀ ਜਗ੍ਹਾ ਤੇ ਮੈਂ ਬਹਿ ਜਾਂਦਾ ਓਨੇ ਦਿਨ। ਤੁਸੀਂ ਇੱਕ ਵਾਰੀ ਮਾਤਾ ਨੂੰ ਤਾਂ ਮਿਲਾ ਦਿਓ।
ਤੁਸੀਂ ਜੋ 2 ਮਿੰਟ ਪਹਿਲਾਂ ਇਹ ਤਸਵੀਰਾਂ ਦੇਖ ਰਹੇ ਸੀਗੇ, ਇਹ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ ਦੀਆਂ ਤਸਵੀਰਾਂ ਸੀਗੀਆਂ, ਜਿਨ੍ਹਾਂ ਨੂੰ ਸਰੋਪਾ ਜਿਹੜਾ ਪਾਇਆ ਗਿਆ ਬਾਬਾ ਰਾਏ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ। ਉਹਨਾਂ ਦੇ ਪਿੰਡ ਹਵਾਰਾ ਦੇ ਵਿੱਚ ਮੌਜੂਦ ਆ। ਇਹ ਉਹ ਪਿੰਡ ਹੈ ਜਿੱਥੋਂ ਉਹ ਨੌਜਵਾਨ ਪੈਦਾ ਹੋਇਆ, ਜਿਸ ਦੇ ਵਿੱਚ ਕੋਈ ਜਜ਼ਬਾ ਸੀਗਾ, ਹੌਸਲਾ ਸੀਗਾ, ਬੜੀਆਂ ਚੀਜ਼ਾਂ ਨੂੰ ਦੇਖ ਕੇ ਉਹ ਅੱਗੇ ਵੱਲ ਵਧੇ। ਸਰਕਾਰ, ਹਕੂਮਤ ਉਹਨਾਂ ਨੂੰ ਬੜੇ ਨਾਮਾਂ ਨਾਲ ਪੁਕਾਰਦੀ ਹੈ, ਪਰ ਜਿਹੜੇ ਕੌਮ ਹੈ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੀ ਹੈ। ਅਸੀਂ 3 ਸਾਲ ਪਹਿਲਾਂ ਇਸ ਘਰ ਦੇ ਵਿੱਚ ਆਏ ਸੀਗੇ। ਇਹ ਘਰ ਸੁੰਨਾ ਸੀਗਾ, ਤਾਲਾ ਲੱਗਿਆ ਹੋਇਆ ਸੀਗਾ। ਅਸੀਂ ਨਾਲ ਹੀ ਪਰੇ ਭਰਾਵਾਂ ਨੂੰ ਮਿਲ ਕੇ ਚੱਲ ਗਏ ਹਵਾਰਾ ਜੀ ਦੇ, ਕਿਉਂਕਿ ਕੌਮ ਨੂੰ ਹਮੇਸ਼ਾ ਮਾਣ ਰਹਿੰਦਾ। ਇਹ ਘਰ ਦੇ ਵਿੱਚ ਹੁਣ ਰੌਣਕ ਹੈ। ਪਹਿਲਾਂ ਵੀ ਪਾਠ ਹੋਏ, ਪਰ ਜਦੋਂ ਹੁਣ ਮਾਤਾ ਜੀ ਆਪ ਆਏ ਨੇ ਤੇ ਆਪ ਸੰਗਤ ਆਪ ਮੁਹਾਰੇ ਇੱਥੇ ਪਹੁੰਚ ਰਹੀ ਹੈ, ਦਰਸ਼ਨ ਕਰ ਰਹੀ ਹੈ। ਹੁਣ ਤੁਸੀਂ ਤਸਵੀਰ ਦੇਖੀ ਸੀਗੀ ਕਿ ਹੁਣ ਬਾਬਾ ਜੀ ਹੋਰਾਂ ਨੇ ਸਰੋਪਾ ਦਿੱਤੇ, ਬਾਬਾ ਕੁਲਵਿੰਦਰ ਜੀ, ਬਾਬਾ ਰਾਏ ਰਾਜ ਸਿੰਘ ਜੀ ਤੇ ਹੋਰ ਵੀ ਕਈ ਸਿੰਘ ਇੱਥੇ ਹੈਗੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਉਹ ਚੜ੍ਹਦੀ ਕਲਾ ਵਾਲਾ ਪਿੰਡ ਹੈ ਹਵਾਰਾ, ਕੋਈ ਮਾੜਾ ਮੋਟਾ ਪਿੰਡ ਨਹੀਂ ਹੈਗਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਅੱਜ ਪਹੁੰਚੇ ਹੋ, ਲਗਾਤਾਰ ਸੰਗਤ ਆ ਰਹੀ ਹੈ, ਮਾਤਾ ਜੀ ਦੇ ਦਰਸ਼ਨ ਕਰਨ ਲਾ ਰਹੇ ਆ ਸਾਰੇ। ਪਹਿਲਾਂ ਤਾਂ ਕੀ ਮਹਿਸੂਸ ਕੀਤਾ ਇੱਥੇ ਆ ਕਿ ਇਸ ਪਿੰਡ ਦੇ ਵਿੱਚ ਕਿ ਵੀ ਕਈ ਸਮਾਂ ਹੋ ਗਿਆ ਹਵਾਰਾ ਜੀ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਨੇ, ਸਰਕਾਰ ਉਹਨਾਂ ਨੂੰ ਕਿਸੇ ਹੋਰ ਰੂਪ ਨਾਲ ਦੇਖਦੀ ਹੈ ਤੇ ਜਿਹੜੀ ਸੰਗਤ ਆ ਉਹ ਕਿਸੇ ਹੋਰ ਰੂਪ ਨਾਲ ਦੇਖਦੀ ਹੈ ਕਿ ਵੀ ਉਹਨਾਂ ਲਈ ਕੀ ਨੇ?
ਦੇਖੋ, ਸਭ ਤੋਂ ਪਹਿਲਾਂ ਸਾਨੂੰ ਬਹੁਤ ਸਕੂਨ ਮਿਲਿਆ ਇੱਥੇ ਪਹੁੰਚ ਕੇ। ਹਵਾਰਾ ਸਾਹਿਬ ਦੇ ਜਿਹੜਾ ਇਹ ਘਰ ਆ, ਉਹਨਾਂ ਦਾ ਨਿਵਾਸ ਸਥਾਨ। ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਇੱਥੇ ਆਏ ਹਾਂ, ਪਰ ਉਸ ਟਾਈਮ ਜਿੰਦਾ ਲੱਗਿਆ ਹੋਇਆ ਸੀਗਾ। ਅੱਜ ਮਾਤਾ ਜੀ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਦੇ, ਜਿਨ੍ਹਾਂ ਨੂੰ ਉਸ ਯੋਧੇ ਨੂੰ ਜਨਮ ਦਿੱਤਾ। ਉਸ ਤੋਂ ਇਲਾਵਾ ਇਕੱਲੇ ਭਾਈ ਜਗਤਾਰ ਸਿੰਘ ਹਵਾਰਾ ਹੀ ਨਹੀਂ ਇਸ ਨਗਰ ਦਾ, ਹੋਰ ਵੀ ਜਿਹੜੇ ਹੈਗੇ ਨੇ ਉਹ ਸ਼ਹੀਦ ਹੋਏ ਨੇ। ਉਹਨਾਂ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਭਾਈ ਸਾਹਿਬ ਹੁਣੀ, ਸ਼ਹੀਦ ਭਾਈ ਬਲਦੇਵ ਸਿੰਘ ਬੱਬਰ, ਇਹ ਉਹਨਾਂ ਦੇ ਭਰਾਤਾ ਜੀ ਨੇ, ਇਹਨਾਂ ਨੂੰ ਵੀ ਸਨਮਾਨ ਕੀਤਾ। ਅਤੇ ਯੂਰਪ ਦੀਆਂ ਸੰਗਤਾਂ ਵੱਲੋਂ, ਆਪਣੇ ਅਮਰੀਕਾ ਦੀ ਸੰਗਤ ਵੱਲੋਂ ਅਤੇ ਜਰਮਨ ਭਾਈ ਪ੍ਰਤਾਪ ਸਿੰਘ ਜੀ ਵੱਲੋਂ, ਹੋਰ ਵੀ ਇੱਥੇ ਜਿਹੜੇ ਹੈਗੇ ਨੇ ਸਿੰਘ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਨਮਾਨ ਭੇਜਿਆ ਵਾ। ਭਾਈ ਬਲਦੇਵ ਸਿੰਘ ਦੇ ਭਰਾਤਾ ਇਹ ਸਾਡੇ ਨਾਲ ਮੌਜੂਦ ਨੇ, ਅਤੇ ਭਾਈ ਸੁਰਿੰਦਰ ਸਿੰਘ, ਭਾਈ ਪਿਰਥੀ ਸਿੰਘ, ਭਾਈ ਨਾਇਬ ਸਿੰਘ ਅਤੇ ਭਾਈ ਅਵਤਾਰ ਸਿੰਘ, ਉਹਨਾਂ ਦੇ ਵੀ ਸਰੋਪੇ ਇਹਨਾਂ ਨੂੰ ਅਸੀਂ ਫੜਾ ਦਾਂਗੇ। ਉਹ ਕਿਸੇ ਕਾਰਨਾਂ ਕਰਕੇ ਨਹੀਂ ਉਹਨਾਂ ਦਾ ਪਰਿਵਾਰ ਆ ਸਕੇ, ਰੁਝੇਵੇਂ ਹੁੰਦੇ ਨੇ। ਦੇਖੋ, ਇਹ ਸਾਰੇ ਜਿਹੜਾ ਨਗਰ ਆ, ਇਹ ਬਹੁਤ ਭਾਗਾਂ ਵਾਲਾ, ਜਿਹਦੇ ਵਿੱਚ ਯੋਧੇ ਪੈਦਾ ਹੋਏ, ਸ਼ਹੀਦ ਪੈਦਾ ਹੋਏ। ਅੱਜ ਮੁੜ ਇਸ ਘਰ ਦੇ ਵਿੱਚ ਰੌਣਕਾਂ ਲੱਗੀਆਂ ਨੇ। ਮਾਤਾ ਜੀ ਆਏ ਨੇ ਜਿਨ੍ਹਾਂ ਨੇ ਉਸ ਬੱਬਰ ਸ਼ੇਰ ਨੂੰ ਜਨਮ ਦਿੱਤਾ। ਅੱਜ ਜਿਨ੍ਹਾਂ ਨੂੰ ਪੂਰੇ ਪੰਥ ਨੇ ਮਾਣ ਬਖਸ਼ਿਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਕੇ ਸਰਬੱਤ ਖਾਲਸੇ ਨੇ।
ਉਹਨਾਂ ਦੇ ਜਿਹੜੇ 4 ਸਾਲਾਂ ਬਾਅਦ ਇੱਥੇ ਪਹੁੰਚੇ ਨੇ ਅਮਰੀਕਾ ਤੋਂ, ਕਿਉਂਕਿ ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਨਾਜ਼ੁਕ ਆ, ਸਿਹਤ ਠੀਕ ਨਹੀਂ ਹੈ, ਬੋਲ ਚਾਲ ਨਹੀਂ ਸਕਦੇ, ਬਸ ਅੱਖਾਂ ਖੋਲ੍ਹ ਕੇ ਦੇਖਦੇ ਨੇ, ਹੋ ਸਕਦਾ ਨਾ ਪਛਾਣਦੇ ਵੀ ਨਾ ਹੋਣ। ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨ। ਅਤੇ ਬਹੁਤ ਚੰਗਾ ਲੱਗਿਆ। ਦੇਖੋ, ਜਦੋਂ ਘਰਾਂ ਦੇ ਵਿੱਚ ਕੋਈ ਵੱਸਦਾ ਨਹੀਂ, ਫਿਰ ਇੱਥੇ ਘਾਹ ਉੱਗਦੇ ਨੇ, ਕਹਿੰਦੇ ਘਾਹ ਯੋਧਿਆਂ ਦੇ ਘਰਾਂ ਦੇ ਵਿੱਚ ਉੱਗਦੇ ਨੇ। ਸਰਕਾਰ ਚਾਹੇ ਉਹਨੂੰ ਲੱਖ ਅੱਤਵਾਦੀ ਕਹੇ, ਚਾਹੇ ਕੁਛ ਕਹੇ, ਪਰ ਜਿਹੜਾ ਪੰਥ ਆ ਉਹਨਾਂ ਨੇ ਉਹਨਾਂ ਨੂੰ ਜਥੇਦਾਰ ਦਾ ਮਾਣ ਬਖਸ਼ਿਸ਼ ਕੀਤਾ। ਮਾਣ ਆ ਪੂਰੇ ਪੰਥ ਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ 'ਤੇ। ਅਤੇ ਹੁਣ ਤਾਂ ਉਹਨਾਂ ਦੇ ਉੱਤੇ ਜਿਹੜੇ ਕੇਸ ਸੀਗੇ 36, 37, 38 ਦੱਸਦੇ ਨੇ, ਉਹ ਸਾਰੇ ਬਿਲਕੁਲ ਜਿਹੜੇ ਹੈਗੇ ਨੇ ਖਤਮ ਹੋ ਗਏ, ਉਹ ਬਰੀ ਹੋ ਗਏ, ਉਹਨਾਂ 'ਤੇ ਹੁਣ ਕੋਈ ਵੀ ਕੇਸ ਨਹੀਂ ਹੈਗਾ। ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੀ ਮਾਤਾ ਜੀ ਦੀ ਹਾਲਤ ਦੇਖਦਿਆਂ ਹੋਇਆਂ ਉਹਨਾਂ ਨੂੰ ਰਿਹਾ ਕੀਤਾ ਜਾਵੇ। ਜੇ ਰਿਹਾ ਨਹੀਂ ਕਰਦੇ, ਪਰੋਲ 'ਤੇ ਭੇਜ ਕੇ ਇੱਕ ਵਾਰੀ ਇੱਥੇ ਭੇਜਿਆ ਜਾਵੇ, ਆਪਣੀ ਮਾਤਾ ਜੀ ਨਾਲ ਮਿਲ ਜਾਣ। ਉਹ ਕਈ ਸਾਲਾਂ ਤੋਂ ਉਡੀਕ ਰਹੇ ਨੇ ਆਪਦੇ ਪੁੱਤ ਨੂੰ ਵੀ ਮੇਰਾ ਪੁੱਤ ਆਵੇ ਮਿਲੇ, ਅਤੇ ਅਸੀਂ ਕਹਿੰਦੇ ਵੀ ਪਰੋਲ ਹੀ ਦੇ ਦਿਓ। ਜੇ ਤੁਸੀਂ ਨਹੀਂ ਬਰੀ ਛੱਡਣਾ ਉਹਨੂੰ, ਹੱਕ ਤਾਂ ਉਹਦਾ ਰਿਹਾਈ ਦਾ ਬਣਦਾ, ਪਰ ਸਰਕਾਰ ਧੱਕਾ ਕਰ ਰਹੀ ਹੈ ਸਿੱਖਾਂ ਦੇ ਨਾਲ ਕਿ ਬੰਦੀ ਸਿੰਘ ਨਹੀਂ ਛੱਡੇ ਜਾ ਰਹੇ, ਸਿੱਖਾਂ ਵਾਸਤੇ ਕਾਨੂੰਨ ਹੋਰ ਆ ਅਤੇ ਦੋਹਰਾ ਮਾਪਦੰਡ ਅਪਣਾਏ ਜਾ ਰਹੇ ਨੇ। ਅਸੀਂ ਸਾਰੇ ਪੰਥ ਵੱਲੋਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਤੁਰੰਤ ਰਿਹਾ ਕੀਤਾ ਜਾਵੇ ਜਾਂ ਉਹਨਾਂ ਨੂੰ ਪਰੋਲ ਦਿੱਤੀ ਜਾਵੇ ਤਾਂ ਕਿ ਉਹ ਆਪਦੀ ਮਾਤਾ ਨੂੰ ਮਿਲ ਸਕਣ।
ਬਿਲਕੁਲ, ਇਹ ਘਰ ਦੇ ਵਿੱਚ ਜਿਵੇਂ ਸਮਾਂ ਬਤੀਤ ਕੀਤਾ ਹਵਾਰਾ ਜੀ ਨੇ, ਕਿਉਂਕਿ ਉਹਨਾਂ ਦੇ ਦੋਸਤ ਮਿੱਤਰ ਕਈ ਥਾਵਾਂ ਦੇ ਉੱਤੇ ਮਿਲਦੇ ਵੀ ਰਹਿੰਦੇ ਆ, ਉਹ ਦੱਸਦੇ ਹੁੰਦੇ ਸੀਗੇ ਕਿ ਕਿਵੇਂ ਉਹਨਾਂ ਦਾ ਟਾਈਮ ਲੰਘਦਾ ਸੀਗਾ। ਪਰ ਹੁਣ ਜਿਵੇਂ ਬਾਬਾ ਜੀ ਨੇ ਕਿਹਾ ਕਿ ਪੈਰੋਲ ਜਾਂ ਉਹਨਾਂ ਨੂੰ ਇੱਕ ਵਾਰੀ ਮੁਲਾਕਾਤ ਜ਼ਰੂਰ ਕਰਨੀ ਚਾਹੀਦੀ ਮਾਤਾ ਜੀ ਨਾਲ, ਕਿ ਵੀ ਇਸੇ ਘਰ ਦੇ ਵਿੱਚ ਉਹ ਖੁਸ਼ੀ ਫਿਰ ਤੋਂ ਆਵੇ, ਉਹ ਆਉਣ ਇੱਥੇ ਦੇਖਣ ਅਤੇ ਉਹ ਵਿਚਰਨ ਇੱਥੇ ਸਾਰਿਆਂ ਨਾਲ।
ਦੇਖੋ, ਸਾਰਿਆਂ ਨੇ ਆਪਾਂ ਅੱਜ ਮਾਤਾ ਜੀ ਦਾ ਹਾਲਾਤ ਦੇਖਿਆ, ਉਹਨਾਂ ਦਾ ਘਰ ਵੀ ਦੇਖ ਰਹੇ ਹਾਂ ਸਾਰਾ ਆਪਾਂ। ਕਿਸੇ ਟਾਈਮ ਉਹੀ ਭਾਈ ਜਗਤਾਰ ਸਿੰਘ ਜੀ ਹਵਾਰਾ ਇਸ ਘਰ 'ਚ ਰਹਿੰਦੇ ਸੀਗੇ, ਖੇਡਦੇ ਸੀ, ਕਿਉਂਕਿ ਸਾਡੇ ਤੇ ਲੋਕਲ ਅਸੀਂ ਚਮਕੌਰ ਸਾਹਿਬ ਦੇ ਲਾਗੇ ਰਹਿੰਦੇ ਹਾਂ, ਕਿਉਂਕਿ ਅਸੀਂ ਪਹਿਲੋਂ ਵੀ ਆਉਂਦੇ ਰਹੇ ਇੱਥੇ ਛੋਟੇ ਹੁੰਦੇ ਹਨਾ, ਵੀ ਕਿੰਨੀ ਚੜ੍ਹਦੀ ਕਲਾ ਵਾਲਾ ਘਰ ਆ, ਜਿਨ੍ਹਾਂ ਨੇ ਏਡੇ ਵੱਡੇ ਯੋਧੇ, ਇੱਕ ਕੌਮ ਦੇ ਜਰਨੈਲ ਨੂੰ ਜਨਮ ਦਿੱਤਾ। ਇੱਕ ਉਹ ਜਰਨੈਲ ਜਿਹੜਾ ਅੱਜ ਅਕਾਲ ਤਖਤ ਸਾਹਿਬ ਦਾ ਜਥੇਦਾਰ ਪੂਰੀ ਕੌਮ ਨੇ ਨਵਾਜਿਆ। ਤੇ ਦੇਖੋ, ਅੱਜ ਕੌਮ ਨੂੰ ਨਾਲ ਖੜਨ ਦੀ ਲੋੜ ਹੈ। ਦੇਖੋ, ਅੱਜ ਆਪਾਂ ਕੌਮ ਕਿੱਥੋਂ ਤੱਕ ਖੜੀ ਸਾਡੀ, ਤੇ ਉਹਨਾਂ ਦੇ ਨਾਂ ਦਾ ਕਿੱਡਾ ਵੱਡਾ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਹੋਇਆ ਹੈ, ਤੇ ਕੌਮ ਕਿੱਥੇ, ਕੀ ਸੋਚ ਹੈ ਕੌਮ ਦੀ। ਦੇਖੋ, ਬਾਕੀ ਸਰਕਾਰਾਂ ਨੂੰ ਵੀ ਚਾਹੀਦਾ ਵੀ ਦੇਖੋ, ਇੱਕ ਬਜ਼ੁਰਗ ਮਾਤਾ ਤੇ ਜਿਨ੍ਹਾਂ ਦੇ ਪੁੱਤ ਨੇ ਇੱਕ ਹਿਸਾਬ ਦੇ ਸਾਰੇ ਕੇਸ ਬਰੀ ਹੋਏ ਹੋਣ, ਤੇ ਕੀ ਇੱਕ ਇੱਕ ਪਰੋਲ ਦੇ ਕੇ ਉਹ ਮਾਤਾ ਨੂੰ ਇੱਕ ਦੁਨੀਆ ਤੋਂ ਇੰਝ ਹੀ ਚੱਲ ਜਾਏਗੀ ਦੁਨੀਆ ਤੋਂ? ਇਸ ਕੁਝ ਸੰਵਿਧਾਨ ਕੀ ਹੈ, ਕਾਨੂੰਨ ਕੀ ਆ?
ਕਿਉਂਕਿ ਸਿੱਖਾਂ ਨੂੰ ਦੋਹਰਾ ਮਾਪਦੰਡ ਦਿੱਤਾ ਜਾਂਦਾ। ਇਸ ਕਰਕੇ ਸਰਕਾਰ ਨੂੰ ਸੋਚਣ ਦੀ ਲੋੜ ਏ, ਕਿਉਂਕਿ ਭਾਵੇਂ ਪੰਜਾਬ ਸਰਕਾਰ ਹੋਵੇ, ਭਾਵੇਂ ਸੈਂਟਰ ਸਰਕਾਰ ਹੋਵੇ, ਕਿਉਂਕਿ ਪਰੋਲ ਦਾ ਤੇ ਹਰ ਬੰਦੇ ਦਾ ਹੱਕ ਹੈ ਨਾ, ਉਹਦੀ ਮਾਤਾ ਨੂੰ ਮਿਲਾਉਣ ਦਾ ਹੱਕ ਆ। ਇਹ ਸਰਕਾਰਾਂ ਨੂੰ ਸੋਚਣਾ, ਕਿਉਂਕਿ ਸਮਾਂ ਬਦਲਦਾ। ਇਹ ਜਿਹੜੀ ਹੁਣ ਦੀ ਸਰਕਾਰ ਇਹ ਸਾਲ ਡੇਢ ਸਾਲ ਰਹਿ ਗਿਆ, ਕੋਈ ਨਹੀਂ, ਸਮਾਂ ਬਦਲੇਗਾ, ਮਹਾਰਾਜ ਚੜ੍ਹਦੀ ਕਲਾ ਕਰੇਗਾ। ਪਰ ਜਿਹੜੇ ਯੋਧੇ ਸੂਰਮੇ ਹੁੰਦੇ ਕੌਮ ਦੇ, ਕੌਮ ਨੂੰ ਉਹਨਾਂ ਦੇ ਮਾਣ ਹੁੰਦਾ ਤੇ ਕੁਰਬਾਨੀਆਂ ਵੀ ਯੋਧੇ ਹੀ ਕਰਦੇ ਆ।
ਬਾਬਾ ਜੀ, ਸਾਡਿਆਂ ਦੀ ਕੀ ਭੂਮਿਕਾ ਹੈ? ਸਾਡੇ ਵਾਲੇ ਕਹਿ ਦਿੰਦੇ ਆ ਕਿ ਵੀ ਅਸੀਂ ਹੱਥਾਂ 'ਤੇ ਚੱਕ ਲੈਂਦੇ ਹਾਂ। ਕੀ ਲੱਗਦਾ ਕਿ ਵੀ ਜਦੋਂ ਦੇ ਮਾਤਾ ਜੀ ਆਏ ਹੋਏ ਨੇ ਤੇ ਜਿਹੜੇ ਮੇਨ ਜਿਨ੍ਹਾਂ ਨੂੰ ਭੂਮਿਕਾ ਨਿਭਾਉਣੀ ਚਾਹੀਦੀ ਸੀਗੀ ਮਾਤਾ ਪ੍ਰਤੀ, ਭਾਵੇਂ ਇਹਨਾਂ ਦੇ ਹਵਾਰਾ ਸਾਹਿਬ ਜੀ ਨਾਲ ਮੁਲਾਕਾਤ ਪ੍ਰਤੀ ਜਾਂ ਉਹਨਾਂ ਨੂੰ ਇੱਥੇ ਲੈ ਕੇ ਆਉਣਾ ਸੀਗਾ, ਭਾਵੇਂ ਉਹ SGPC ਆ, ਜਿੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਨੇ ਰੋਲ ਅਦਾ ਨਹੀਂ ਕੀਤੇ ਜਾਂ ਉਹਨਾਂ ਨੂੰ ਕਰਨੇ ਚਾਹੀਦੇ ਸੀਗੇ ਵੀ ਹੁਣ ਤੇ ਮਾਤਾ ਜੀ ਇੱਥੇ ਆਏ ਹੋਏ ਨੇ ਕਿ ਵੀ ਅਸੀਂ ਰੋਲ ਅਦਾ ਕਰ ਦਈਏ, ਮਿਲਾ ਦਈਏ ਇੱਕ ਵਾਰੀ ਪੁੱਤ ਨਾਲ?
ਦੇਖੋ, ਉਹੀ ਸੋਚਣ ਦੀ ਲੋੜ ਹੈ ਨਾ, SGPC ਕਿੱਡੀ ਸੰਸਥਾ ਹੈ, ਕਿੱਡੀਆਂ ਸਾਡੀਆਂ ਸੰਪਰਦਾਵਾਂ, ਸੰਤ ਸਮਾਜ, ਕਿੱਡਾ ਪੰਜਾਬ ਹੈ, ਜਿਹੜਾ ਅੱਜ ਤੱਕ ਕਈ ਪੰਜਾਬ ਦੇ ਐਸੇ ਠੇਕੇਦਾਰ ਜਿਹੜੇ ਭਾਈ ਜਗਤਾਰ ਸਿੰਘ ਹਵਾਰੇ ਦੇ ਨਾਂ 'ਤੇ ਖਾ ਹੀ ਰਹੇ ਆ। ਤੇ ਅੱਜ ਜੇ ਉਹਨਾਂ ਦੀ ਬਜ਼ੁਰਗ ਮਾਤਾ ਇੱਕ ਸਮਾਂ ਦੇਖ ਸਕਦੇ ਵੀ ਮਾਤਾ ਬੋਲ ਵੀ ਨਹੀਂ ਸਕਦੀ, ਸਿਰਫ ਦੇਖ ਸਕਦੀ, ਅੱਗੋਂ ਇਹ ਨਹੀਂ ਪਤਾ ਵੀ ਪਛਾਣਦੀ ਹੈ ਜਾਂ ਨਹੀਂ ਪਛਾਣਦੀ, ਉਹ ਤੇ ਗੁਰੂ ਨੂੰ ਪਤਾ ਹੈ। ਇਹ ਸਮੇਂ ਦੇ ਵਿੱਚ ਜੇ ਕੌਮ ਨਹੀਂ ਨਾਲ ਖੜੇਗੀ ਤੇ ਕਦੋਂ ਖੜੇਗੀ? ਜਦੋਂ ਸਰਬੱਤ ਖਾਲਸੇ ਦਾ ਜਥੇਦਾਰ ਐਲਾਨਿਆ ਸੀਗਾ, 10 ਲੱਖ ਦੇ ਇਕੱਠ ਨੇ ਐਲਾਨਿਆ ਸੀਗਾ, ਤੇ ਅੱਜ ਉਹਨਾਂ ਵਾਸਤੇ ਮੋਰਚਾ ਲੱਗਾ ਹੈ। ਉਹਨਾਂ ਦੀ ਬਜ਼ੁਰਗ ਮਾਤਾ ਤੇ ਅੱਜ ਕਿੰਨੇ ਕੁ ਲੋਕ ਮਿਲਣ ਆ ਰਹੇ ਆ। ਅੱਜ ਲੋਕਾਂ ਨੂੰ ਚਾਹੀਦਾ ਵੀ ਹੀਰਾ ਘੱਤ ਕੇ ਏਡਾ ਕੁ ਵੱਡਾ ਇੱਥੇ ਜਾਹੋ ਜਲਾਲ ਹੋਣਾ ਚਾਹੀਦਾ, ਸਰਕਾਰਾਂ ਦਾ ਵੀ ਜਿਹੜਾ ਦਿਮਾਗ ਖੁੱਲ੍ਹ ਜੇ, ਤੇ ਤਾਂ ਸਾਨੂੰ ਅੱਜ ਆਪਣੇ ਕੌਮ ਦੇ ਜਰਨੈਲ ਦੇ ਨਾਲ ਤੇ ਉਹਨਾਂ ਦੀ ਬਜ਼ੁਰਗ ਮਾਤਾ ਨਾਲ ਖੜਨਾ ਚਾਹੀਦਾ ਸੱਚ ਤੇ, ਕਿਉਂਕਿ ਉਹਨਾਂ ਦੀ ਪਰੋਲ ਤੇ ਆ ਸਕਣਾ।
ਅੱਛਾ ਬਾਬਾ ਜੀ, ਤੁਸੀਂ ਕੀਤੀ ਕਿਸੇ ਨਾਲ ਗੱਲ ਕਿ ਵੀ ਕੋਈ ਪ੍ਰੋਗਰਾਮ ਇਹੋ ਜਿਹੇ ਲੈ ਕੇ ਜਾਣ ਜੋ ਇਹਨਾਂ ਦੇ ਲਈ ਵਧੀਆ ਕੀਤੇ ਜਾਣ ਪਿੰਡ ਦੇ ਵਿੱਚ, ਕਿਉਂਕਿ ਇੱਕ ਜੇ ਉਹਨਾਂ ਨੇ ਸੇਵਾ ਨਿਭਾਈ ਹੈ ਤੇ ਸਾਡਾ ਵੀ ਫਰਜ਼ ਬਣਦਾ ਕਿ
ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਪੰਥ ਨੂੰ ਇਹ ਮੁਹੱਈਆ ਕਰਨਾ ਚਾਹੀਦਾ ਵੀ ਭਾਈ ਜਗਤਾਰ ਸਿੰਘ ਦੇ ਹਵਾਰ ਜਿਹੜੇ ਕੇਸ ਨੇ ਉਹ ਖਤਮ ਹੋ ਗਏ, ਹੁਣ ਉਹਨਾਂ ਨੂੰ ਛੱਡਣਾ। ਤੇ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਵੀ ਉਹਨਾਂ ਨੂੰ ਰਿਹਾ ਕਰੋ, ਉਹਨਾਂ ਦੀ ਪਰੋਲ ਦਿਓ। ਜੇ ਕਿਸੇ ਚੀਜ਼ ਦੀ ਜ਼ਮਾਨਤ ਦੀ ਜ਼ਰੂਰਤ ਆ, ਮੈਨੂੰ ਫੜ ਕੇ ਜੇਲ੍ਹ 'ਚ ਕਰ ਦਿਓ, ਉਹਨਾਂ ਦੀ ਜਗ੍ਹਾ 'ਤੇ ਮੈਂ ਬਹਿ ਜਾਂਦਾ ਉਹਨੇ ਦਿਨ, ਤੁਸੀਂ ਇੱਕ ਵਾਰੀ ਮਾਤਾ ਨੂੰ ਤਾਂ ਮਿਲਾ ਦਿਓ। ਇਹ ਸਾਡੀ ਅਪੀਲ ਆ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਸਾਨੂੰ ਫੜ ਕੇ ਅੰਦਰ ਕਰ ਦਿਓ, ਅਸੀਂ ਉਹਨਾਂ ਦੀ ਜਗ੍ਹਾ 'ਤੇ ਅੰਦਰ ਹੋ ਜਾਂਦੇ ਹਾਂ ਓਨੇ ਦਿਨ ਜਿੰਨਾ ਚਿਰ ਉਹਨਾਂ ਨੂੰ ਇੱਥੇ ਇੱਕ ਵਾਰੀ ਮਿਲਾ ਤਾਂ ਦਿਓ ਘੱਟ ਤੋਂ ਘੱਟ। ਇੰਨੇ ਨਿਰਦਈ ਹੋ ਗਏ। ਸਾਰੇ ਪੰਥ ਨੂੰ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਵੀਡੀਓ ਪਾਓ, ਇੱਥੇ ਆਓ, ਮਾਤਾ ਜੀ ਦੇ ਦਰਸ਼ਨ ਕਰੋ, ਕਿਉਂਕਿ ਇਹ ਤਾਂ ਹੁਣ ਜਾਂਦੀ ਵਾਰ ਦੇ ਮੇਲੇ ਨੇ। ਇਹ ਪੰਥ ਦੀ ਮਾਤਾ, ਸਾਨੂੰ ਦਰਸ਼ਨ ਕਰਕੇ ਬਹੁਤ ਸਕੂਨ ਮਿਲਿਆ ਵੀ ਉਹ ਯੋਧੇ ਨੂੰ ਜਨਮ ਦਿੱਤਾ ਇਹਨੇ।
ਹੁਣ ਸਾਰੇ ਪੰਥ ਤੇ ਗੱਲ ਬਣਦੀ ਵੀ ਸਾਰੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਪੂਰੀ ਸਰਕਾਰ ਦੇ ਉੱਤੇ ਜਿਹੜਾ ਹੈਗਾ ਉਹ ਪ੍ਰੈਸ਼ਰ ਪਾਉਣ, ਭਾਈ ਜਗਤਾਰ ਸਿੰਘ ਹਵਾਰਾ ਨੂੰ ਜੇਲ੍ਹੋਂ ਬਾਹਰ ਕੱਢ ਕੇ ਇੱਕ ਵਾਰੀ ਮਾਤਾ ਨਾਲ ਜ਼ਰੂਰ ਮਿਲਾਇਆ ਜਾਵੇ। ਅਸੀਂ ਇਹ ਅਪੀਲ ਕਰਦੇ ਹਾਂ। ਤੇ ਜਿਹੜੀਆਂ ਸੰਗਤਾਂ ਨੇ, ਭਾਈ ਸਰਬਜੀਤ ਸਿੰਘ ਜੀ ਹੋਣੀ ਅਮਰੀਕਾ ਨਿਊਯਾਰਕ ਤੋਂ, ਭਾਈ ਪ੍ਰਤਾਪ ਸਿੰਘ ਜੀ ਜਰਮਨ ਤੋਂ, ਹੋਰ ਵੀ ਸਾਡੇ ਬਹੁਤ ਸਾਰੀਆਂ ਸੰਗਤਾਂ ਕੈਨੇਡਾ ਤੋਂ, ਜਿਹੜੇ ਇੰਗਲੈਂਡ ਤੋਂ, ਉਹਨਾਂ ਨੇ ਵੀ ਜਿਹੜਾ ਹੈਗਾ ਉਹਨਾਂ ਨੂੰ ਸਨਮਾਨ ਭੇਜਿਆ ਦਿੱਤਾ ਸੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਭਾਈ ਜਗਤਾਰ ਸਿੰਘ ਹੋਣੀ ਛੇਤੀ ਰਿਹਾਅ ਹੋ ਕੇ ਆਪਣੀ ਮਾਤਾ ਨੂੰ ਮਿਲਣ। ਸਾਡੀ ਇਹੀ ਅਪੀਲ ਆ ਸੰਗਤਾਂ ਨੂੰ।
ਕੋਈ ਵਕੀਲਾਂ ਦੇ ਨਾਲ ਗੱਲਬਾਤ ਹੋਈ? ਕਿਉਂਕਿ ਜਿਵੇਂ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੇ ਲਈ, ਉਵੇਂ ਕੋਈ ਕਿਸੇ ਵਕੀਲ ਦੇ ਨਾਲ ਇਸ ਤਰੀਕੇ ਦੀ ਗੱਲਬਾਤ ਕੀਤੀ ਕਿ ਵੀ ਇੱਕ ਵਾਰੀ ਮੁਲਾਕਾਤ ਕਰਾ ਦਿੱਤੀ ਜਾਵੇ, ਵੀ ਕੋਈ ਇਹੋ ਜਿਹਾ ਐਕਸ਼ਨ ਜਿਹੜਾ ਕੀਤਾ ਜਾਵੇ?
ਇੱਥੇ ਭਾਈ ਬਲਵੀਰ ਸਿੰਘ ਜੀ, ਉਹਨਾਂ ਦੇ ਪੀਏ ਸਾਹਿਬ ਬੈਠੇ ਨੇ, ਹੋਰ ਜਿਹੜੀ ਸਾਡੀ ਟੀਮ ਆ ਉੱਥੇ ਦੀ ਕੌਮੀ ਇਨਸਾਫ ਮੋਰਚੇ ਦੀ, ਉਹਨਾਂ ਨੇ ਕੋਈ ਗੱਲਬਾਤ ਕਰੀ ਹੋਊਗੀ। ਇਹ ਸਾਰਾ ਜਿਹੜਾ ਹੈਗੇ ਨਿਭਾ ਰਹੇ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋ ਵੀ ਵਕੀਲਾਂ ਨਾਲ ਵੀ ਗੱਲ ਹੋਆ ਤਾਂ ਹੋ ਹੀ ਰਹੀ ਆ ਨਾ ਸਾਰਿਆਂ ਦੇ ਨਾਲ, ਚਾਰਜੋਈ ਤਾਂ ਚੱਲ ਰਹੀ ਆ ਵੀ ਉਹਨਾਂ ਦੀ ਮਾਤਾ ਨੂੰ ਜ਼ਰੂਰ ਮਿਲਾਇਆ ਜਾਵੇ। ਤੇ ਇਹ ਸਾਡੀ ਪੰਥ ਨੂੰ ਅਪੀਲ ਆ ਵੀ ਆਓ ਵੀ ਹੀਰਾਂ ਘੱਤ ਕੇ ਹਵਾਰਾ ਪਿੰਡ ਦੇ ਵਿੱਚ ਪਹੁੰਚੋ, ਪਤਾ ਲੱਗੇ ਲਾਈਨਾਂ ਲੱਗੀਆਂ ਹੁਣ ਵੀ ਇੱਥੇ ਮਾਤਾ ਜੀ ਆਏ ਹੋਏ ਨੇ ਤੇ ਭਾਈ ਜਗਤਾਰ ਸਿੰਘ ਹਵਾਰੇ ਦਾ ਇਹ ਪਿੰਡ ਆ। ਨਿਸ਼ਾਨ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ ਬਹੀਰਾਂ ਲੈ ਕੇ ਆ ਜਾਓ।
ਕਈਆਂ ਨੂੰ ਤੇ ਡਰ ਲੱਗਦਾ, ਕਹਿੰਦੇ ਵੀ ਜਦੋਂ ਹਵਾਰਾ ਨਾਮ ਆ ਜਾਂਦਾ, ਕਈ ਲੋਕ ਸਵਾਲ ਕਰਦੇ ਨੇ ਕਿ ਵੀ ਇਹ ਤਾਂ ਨਾਮ ਹੀ ਨਾ ਲਓ, ਵੀ ਇੱਕ ਬਲੈਕ ਲਿਸਟਡ ਨਾਮ ਹੈ, ਭਾਵੇਂ ਹਵਾਰਾ ਪਿੰਡ ਦਾ ਨਾਮ ਲੈ ਲਓ, ਭਾਵੇਂ ਜਗਤਾਰ ਸਿੰਘ ਹਵਾਰਾ ਕਹਿ ਦਿਓ। ਕਈ ਲੋਕ ਇਸ ਚੀਜ਼ ਤੋਂ ਵੀ ਡਰਨ ਲੱਗ ਜਾਂਦੇ, ਭੱਜਣ ਲੱਗ ਜਾਂਦੇ ਆ। ਕਿ ਲੱਗਦਾ ਕਿ ਵੀ ਉਹਨਾਂ ਲਈ ਤੁਹਾਡੇ ਤੋਂ ਕੀ ਸੁਨੇਹਾ ਹੋਏਗਾ ਕਿ ਵੀ ਜੇ ਉਹ ਡਰਦੇ ਆ ਇਸ ਚੀਜ਼ ਤੋਂ?
ਦੇਖੋ, ਕੁਰਬਾਨੀਆਂ ਦੇ ਨਾਲ ਹੀ ਮੁੱਲ ਪੈਂਦਾ ਹੈ। ਹੁਣ ਸ਼ਹੀਦ ਭਗਤ ਸਿੰਘ ਸੀਗਾ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਤੇ ਉਸ ਤਰ੍ਹਾਂ ਹੀ ਭਾਈ ਜਗਤਾਰ ਸਿੰਘ ਹਵਾਰੇ ਨੇ ਚੰਗਾ ਕੰਮ ਕੀਤਾ। ਜਿਹੜਾ ਕੋਈ ਪੰਥ ਦਾ ਦੋਖੀ, ਜਿਹਨੇ ਪੰਜਾਬ ਨੂੰ ਖਾਧਾ, ਪੰਜਾਬ ਦੇ ਨੌਜਵਾਨ ਚੱਕ ਚੱਕ ਮਾਰੇ ਆ, ਜੇ ਉਹਨੂੰ ਸੋਧਿਆ ਤੇ ਕਿੱਡੀ ਕੁਰਬਾਨੀ ਦੀ ਗੱਲ ਹੈ। ਹੁਣ ਬਾਬਾ ਜੀ ਕਹਿੰਦੇ ਸੀ ਭਾਈ ਪ੍ਰਤਾਪ ਸਿੰਘ ਜਰਮਨ ਵਾਲੇ, ਇੱਕ ਉਹਨਾਂ ਦਾ ਨਾਂ ਦਾ ਸਰੋਪਾ ਆਇਆ ਜਰਮਨ ਤੋਂ ਹੋਰ ਸੰਗਤਾਂ ਵੱਲੋਂ, ਤਾਂ ਹੀ ਆਇਆ ਨਾ। ਉੱਥੋਂ ਤੱਕ ਲੋਕ ਪਿਆਰ ਕਰਦੇ ਆ। ਅਮਰੀਕਾ ਤੋਂ ਭਾਈ ਸਰਬਜੀਤ ਸਿੰਘ ਦਾ ਨਾਂ ਲਿਆ, ਕਿੱਥੋਂ ਕਿੱਥੋਂ ਲੋਕ ਉਹਨਾਂ ਨੂੰ ਪਿਆਰ ਕਰਨ ਦੇ, ਤੇ ਸਾਡੇ ਪੰਜਾਬ ਵਾਲੇ ਕੀ ਕਰ ਰਹੇ ਆ? ਵੀ ਇੱਕ ਬਜ਼ੁਰਗ ਮਾਤਾ ਅੰਤਮ ਸਮੇਂ ਦੇ ਵਿੱਚ ਇੱਕ ਸਮੇਂ ਦੀ ਇੱਕ ਕਹਿ ਰਹੀ ਵੀ ਮੇਰਾ ਬੱਚਾ ਮਿਲਾਇਆ ਜਾਵੇ, ਮੇਰਾ ਪੁੱਤ ਮਿਲਾਇਆ ਜਾਵੇ ਜਾਂ ਪਰੋਲ ਤੇ ਆਇਆ ਜਾਵੇ, ਤੇ ਸਾਡੇ ਪੰਜਾਬ ਵਾਲੇ ਲੋਕ ਕੀ ਕਰ ਰਹੇ ਆ, ਕਿੱਥੋਂ ਤੱਕ ਖੜ ਰਹੇ ਨਾਲ? ਇਸ ਕਰਕੇ ਅੱਜ ਨਹੀਂ ਲੋਕ ਖੜਨਗੇ ਤੇ ਕੋਈ ਗੱਲ ਨਹੀਂ, ਪਰ ਯੋਧੇ ਸੂਰਮੇ ਤੇ ਸੂਰਮੇ ਹੀ ਰਹਿਣੇ, ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੋਦ ਯੋਧਿਆਂ ਸੂਰਮਿਆਂ ਵਾਸਤੇ ਹੁੰਦੀ ਹੈ।
ਵਕੀਲ ਪੈਸੇ ਬਹੁਤ ਮੰਗਦੇ ਜੀ, ਫਿਰਦੇ ਤਾਂ ਹੈਗੇ ਕਰਨੇ ਨੂੰ, ਜਿਹੜੇ ਜ਼ਿਆਦਾ ਵਕੀਲ ਵਧੀਆ ਜੀ, ਉਹ ਪੈਸੇ ਬਹੁਤ ਮੰਗਦੇ ਆ। ਉਹ ਕਹਿੰਦੇ ਪੈਸਾ, ਜਗਤਾਰ ਸਿੰਘ ਕਹਿੰਦਾ ਵੀ ਇੰਨਾ ਦੇਣਾ ਨਹੀਂ ਹੈਗਾ, ਵੀ ਹੁਣ ਇੰਨਾ ਪੈਸਾ ਕਿੱਥੇ ਲਿਆਈਏ। ਵੀ ਜੇ ਕੋਈ ਆੜੀ ਮਿੱਤਰ ਮਦਦ ਕਰਨਾ ਚਾਹੁੰਦਾ ਕੋਈ ਵਕੀਲ ਆਪਣਾ, ਵੀ ਉਹ ਕਰ ਲਵੇ।
ਬਿਲਕੁਲ। ਤੇ ਬਾਬਾ ਜੀ, ਕੋਈ ਸੁਨੇਹਾ ਦੇਣਾ ਚਾਹੋਗੇ ਜੋ ਇੱਥੇ ਸੰਗਤ ਆ ਰਹੀ ਹੈ ਜਾਂ ਕੋਈ ਵੀ ਆ ਰਿਹਾ ਦੇਖ ਰਿਹਾ, ਕੋਈ ਸੁਨੇਹਾ ਉਹਨਾਂ ਦੇ ਲਈ?
ਬੇਨਤੀ ਤਾਂ ਇਹੀ ਹੈ ਵੀ ਆਓ ਤੁਸੀਂ ਆ ਕੇ ਮਾਤਾ ਜੀ ਦੇ ਦਰਸ਼ਨ ਕਰੋ, ਇੱਥੇ ਵਹੀਰਾਂ ਕੱਤ ਕੇ ਪਤਾ ਲੱਗੇ ਵੀ ਹਾਂ ਵੀ ਉੱਥੇ ਹਵਾਰਾ ਸਾਹਿਬ ਦਾ ਜਿਹੜਾ ਗ੍ਰਹਿ ਉਹਨਾਂ ਦਾ ਘਰ ਆ, ਨਿਵਾਸ ਸਥਾਨ ਆ, ਉਹ ਸੰਗਤਾਂ ਵਾਸਤੇ ਖੁੱਲ੍ਹਿਆ ਗਾ। ਮਾਤਾ ਜੀ ਆਏ ਨੇ ਇੱਥੇ, ਵੱਧ ਤੋਂ ਵੱਧ ਸੰਗਤਾਂ ਆ ਕੇ ਮਿਲੋ। ਸਰਕਾਰਾਂ ਨੂੰ ਵੀ ਜਿਹੜਾ ਆ ਕੇ ਹਰੇਕ ਇੱਥੇ ਵੀਡੀਓ ਪਾਵੇ, ਹਰੇਕ ਤੇ ਸੋਸ਼ਲ ਮੀਡੀਆ ਤੇ, ਜਿਹੜਾ ਕੋਈ ਨਹੀਂ ਆ ਸਕਦਾ ਸੋਸ਼ਲ ਮੀਡੀਆ ਤੇ ਇੱਕ ਲਹਿਰ ਬਣਾ ਦਿਓ ਵੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਰਿਹਾ ਕੀਤਾ ਜਾਵੇ, ਉਹਨਾਂ ਨੂੰ ਪੈਰੋਲ ਦਿੱਤੀ ਜਾਵੇ, ਮਾਤਾ ਜੀ ਨੂੰ ਮਿਲਣ ਨੂੰ ਉਹਨਾਂ ਨੂੰ ਮਿਲਾਇਆ ਜਾਵੇ।
ਬਿਲਕੁਲ ਠੀਕ ਹੈ। ਤਾਂ ਇਹ ਜਗਤਾਰ ਸਿੰਘ ਹਵਾਰਾ ਜੀ ਦਾ ਘਰ ਸੀਗਾ ਤੇ ਅਸੀਂ ਉੱਥੋਂ ਖੜ੍ਹ ਕੇ ਗੱਲਬਾਤ ਕਰ ਰਹੇ ਸੀਗੇ ਤੇ ਇਸ ਘਰ ਦੇ ਵਿੱਚ ਮਾਤਾ ਜੀ ਪਹੁੰਚੇ ਹੋਏ ਨੇ, ਸੰਗਤ ਵੀ ਲਗਾਤਾਰ ਆ ਰਹੀ ਹੈ। ਤਾਂ ਬਾਬਾ ਜੀ ਦਾ ਇਹ ਸੁਨੇਹਾ ਸੀਗਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਵੀ ਇੱਕ ਵਾਰੀ ਮਾਂ ਦੇ ਨਾਲ ਪੁੱਤ ਨੂੰ ਮਿਲਾ ਦੇਣਾ ਚਾਹੀਦਾ ਹੈ। ਸਾਨੂੰ ਜਿਹੜਾ ਉਹਨਾਂ ਦੀ ਥਾਂ ਦੇ ਉੱਤੇ ਸਿਕਿਉਰਿਟੀ ਦੇ ਤੌਰ 'ਤੇ ਰੱਖ ਲਓ ਕਿ ਵੀ ਕੱਲ੍ਹ ਨੂੰ ਜੇ ਕੋਈ ਗੱਲਬਾਤ ਹੁੰਦੀ ਹੈ ਅਸੀਂ ਉੱਥੇ ਬੈਠੇ ਹੋਏ ਹਾਂ। ਪਰ ਇਹ ਅਪੀਲ ਹੈ ਇਹਨਾਂ ਦੀ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰ ਜਾਂ ਜਿੰਨੇ ਵੀ ਲੋਕ ਨੇ ਇਹਨੂੰ ਸੁਣਦੇ ਨੇ, ਇਹਨੂੰ ਇੰਪਲੀਮੈਂਟ ਕਰਦੇ ਆ ਜਾਂ ਨਹੀਂ, ਇਹ ਦੇਖਣਾ ਹੋਏਗਾ।